ਨਹੀਂ ਨਹੀਂ, ਅਕਾਲੀ ਦਲ ਇਕੱਠਾ ਕਰਨਾ ਕੋਈ ਇਹ ਕੋਈ ਖੀਰ ਥੋੜ੍ਹੀ ਆ ਵੀ ਇਕੱਠੀ ਕਰ ਲਈਏ, ਇਕੱਠੀ ਹੋਣੀ ਹੀ ਨਹੀਂ ਹੈ। ਇਹ ਖਿੰਡੀ ਹੀ ਰਹਿਣੀ ਆ, ਇਹ ਤਾਂ ਰਾਇਤਾ ਜਿੰਨਾ ਫੈਲ ਗਿਆ ਇਹ ਨਹੀਂ ਇਕੱਠਾ ਹੁੰਦਾ।
ਸੁਖਦੇਵ ਸਿੰਘ ਢੀਂਡਸਾ ਮੁੜ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਮੰਤਰੀ ਸਾਹਿਬ ਤੁਸੀਂ?
ਨਹੀਂ, ਹੁਣ ਵਿਚਾਰਿਆਂ ਨੇ ਕੀ ਪੱਲਾ ਫੜਨਾ, ਹੁਣ ਤਾਂ ਵਡੇਰੀ ਉਮਰ ਹੋ ਗਈ। ਹੁਣ ਤਾਂ ਇਹ ਹੈ ਸਗੋਂ ਸਮਾਜ ਵਾਸਤੇ ਕੋਈ ਸੇਵਾ ਕਰਨ। ਹੁਣ ਪਾਰਟੀ 'ਚ ਜਿੰਨਾ ਉਹਨਾਂ ਨੇ ਸੇਵਾ ਕੀਤੀ ਸੀ, ਓਨਾ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ।
ਸੁਖਦੇਵ ਸਿੰਘ ਢੀਂਡਸਾ ਮੁੜ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਮੰਤਰੀ ਸਾਹਿਬ ਤੁਸੀਂ?
ਨਹੀਂ, ਹੁਣ ਵਿਚਾਰਿਆਂ ਨੇ ਕੀ ਪੱਲਾ ਫੜਨਾ, ਹੁਣ ਤਾਂ ਵਡੇਰੀ ਉਮਰ ਹੋ ਗਈ। ਹੁਣ ਤਾਂ ਇਹ ਹੈ ਸਗੋਂ ਸਮਾਜ ਵਾਸਤੇ ਕੋਈ ਸੇਵਾ ਕਰਨ। ਹੁਣ ਪਾਰਟੀ 'ਚ ਜਿੰਨਾ ਉਹਨਾਂ ਨੇ ਸੇਵਾ ਕੀਤੀ ਸੀ, ਓਨਾ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ।
ਅ, ਕੀ ਲੱਗਦਾ ਅਕਾਲੀ ਦਲ ਇਕੱਠਾ ਕਰਨ ਲੱਗਿਆ ਪਿਆ ਸਾਰਿਆਂ ਨੂੰ, ਕੀ ਲੱਗਦਾ ਵੀ ਇਹਦੇ ਨਾਲ ਫਿਰ ਜਿੱਤ ਸਕਣਗੇ?
ਨਹੀਂ ਨਹੀਂ, ਅਕਾਲੀ ਦਲ ਇਕੱਠਾ ਕਰਨਾ ਕੋਈ ਇਹ ਕੋਈ ਖੀਰ ਥੋੜ੍ਹੀ ਆ ਵੀ ਇਕੱਠੀ ਕਰ ਲਈਏ, ਇਕੱਠੀ ਹੋਣੀ ਹੀ ਨਹੀਂ ਹੈ। ਇਹ ਖਿੰਡੀ ਹੀ ਰਹਿਣੀ ਆ, ਇਹ ਤਾਂ ਰਾਇਤਾ ਜਿੰਨਾ ਫੈਲ ਗਿਆ ਇਹ ਨਹੀਂ ਇਕੱਠਾ ਹੁੰਦਾ ਹੁਣ। ਸੋ ਇਸ ਕਰਕੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਇਕੱਠਾ ਹੁਣ ਹੋਣ ਵਾਲਾ ਹੈ ਨਹੀਂ ਗਾ।
ਭਵਿੱਖ ਕਿਵੇਂ ਦੇਖਦੇ ਹੋ ਅਕਾਲੀ ਦਲ ਤੇ ਬੀਜੇਪੀ ਦਾ ਜੇ ਗਠਬੰਧਨ ਹੁੰਦਾ ਜੀ?
ਦੇਖੋ, ਜੇ ਹਜੇ ਤਾਂ ਜੇ ਸਹੀ ਮਾਇਨਿਆਂ 'ਚ ਆਪਾਂ ਕਹੀਏ, ਕੁਛ ਨਹੀਂ ਰੱਖਿਆ ਇਸ ਟਾਈਮ, ਇਸ ਟਾਈਮ ਕੁਛ ਨਹੀਂ ਰੱਖਿਆ। ਅਕਾਲੀ ਦਲ ਕਿਵੇਂ ਸਰਵਾਈਵ ਕਰੂਗਾ? ਹੋ ਹੀ ਨਹੀਂ ਸਕਦਾ, ਕਿਉਂਕਿ ਜੋ ਕੁਛ ਉਹਨਾਂ ਨੇ ਆਪਦੇ ਰਾਜ ਸਮੇਂ ਕੀਤਾ, ਉਹ ਕਦੇ ਭੁੱਲਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜੇ ਅਸੀਂ ਕਹੀਏ, ਜਿਨ੍ਹਾਂ ਨੇ ਅਕਾਲੀ ਦਲ ਨੂੰ ਸਿੰਜਣ ਵਾਸਤੇ ਆਪਣੀਆਂ ਉਮਰਾਂ ਲਾਈਆਂ, ਉਹਨਾਂ ਨੂੰ ਦੁੱਧ 'ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ, ਤਾਂ ਹੁਣ ਕਿੱਥੇ ਉਹ ਜਿਹੜਾ ਅਕਾਲੀ ਦਲ ਪੁਰਾਣੇ ਸਮੇਂ ਦਾ ਅਕਾਲੀ ਦਲ ਸੀ, ਜਿਹੜਾ ਜਿਹੜਾ ਮੋਰਚੇ ਲਾਉਂਦਾ ਰਿਹਾ, ਮੈਨੂੰ ਲੱਗਦਾ ਨਹੀਂ ਕਿ ਹੁਣ ਦੁਬਾਰਾ ਕੋਈ ਉਹ 'ਚ ਜਾਨ ਪਊਗੀ।
ਮੈਂ ਕਿਉਂਕਿ ਪਾਰਟੀ ਦਾ ਪੰਜਾਬ ਦਾ ਲੀਗਲ ਐਡਵਾਈਜ਼ਰ ਹਾਂ ਅਤੇ ਹੁਣ ਮੈਂ ਤੇਈਵੀਂ ਵਾਰ ਬਾਰ ਐਸੋਸੀਏਸ਼ਨ ਨਾਭੇ ਦਾ ਪ੍ਰਧਾਨ ਬਣਿਆ। ਪੰਜਾਬ ਸਰਕਾਰ ਸਰਕਾਰ ਵੱਲੋਂ ਵਿਸ਼ੇਸ਼ ਤੌਰ 'ਤੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਨਮਾਨ ਕਰਨ ਵਾਸਤੇ ਮੇਰੇ ਘਰ ਪਹੁੰਚੇ ਨੇ। ਮੈਂ ਪੰਜਾਬ ਸਰਕਾਰ ਦਾ ਵਿਸ਼ੇਸ਼ ਕਰਕੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਧੰਨਵਾਦ ਕਰਦਾ ਕਿ ਉਹ ਮੇਰੇ ਗ੍ਰਹਿ ਵਿਖੇ ਸਾਨੂੰ ਸਨਮਾਨ ਦੇਣ ਲਈ ਪਹੁੰਚੇ ਨੇ, ਅਤੇ ਇਹਦੇ ਵਿੱਚ ਮੈਂ ਆਪਦੇ ਵੱਲੋਂ, ਸਮੁੱਚੀ ਸਾਡੀ ਬਾਰ ਐਸੋਸੀਏਸ਼ਨ ਵੱਲੋਂ, ਸਮੁੱਚੇ ਵਕੀਲ ਭਾਈਚਾਰੇ ਵੱਲੋਂ ਪੰਜਾਬ ਸਰਕਾਰ ਅਤੇ ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਧੰਨਵਾਦ ਕਰਦਾ ਤਹਿ ਦਿਲੋਂ। ਮੈਂ ਆਪਣੇ ਰੋਮ ਰੋਮ ਕਰਕੇ ਇਸ ਗੱਲ ਦਾ ਰਿਣੀ ਹਾਂ। Thank you very much.
Grant ਦਾ ਵੀ ਵਿਸ਼ਵਾਸ ਦਵਾਇਆ, ਕਿਵੇਂ ਦੇਖਦੇ ਹੋ?
ਹਾਂ, ਗ੍ਰਾਂਟ ਦੇਖੋ, ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ, ਮੇਰੀ ਸਰਕਾਰ ਵੱਲੋਂ ਦਸ ਲੱਖ ਰੁਪਏ ਦਾ ਮੈਨੂੰ ਲੈਟਰ ਆ ਚੁੱਕਿਆ, ਮਨਜ਼ੂਰ ਹੋ ਚੁੱਕੀ ਆ, ਅਤੇ ਮੈਂ ਤਾਂ ਇਸ ਪਾਰਟੀ ਦਾ ਇੱਕ ਵਲੰਟੀਅਰ ਆ, ਮੈਨੂੰ ਤਾਂ ਲੱਗਦਾ ਨਹੀਂ ਕੋਈ ਮੈਨੂੰ ਪ੍ਰੋਬਲਮ ਹੋਊਗੀ ਗ੍ਰਾਂਟ ਦੀ। ਬਾਕੀ ਮੰਤਰੀ ਜੀ ਨੇ ਵੀ ਕਹਿ ਦਿੱਤਾ ਹੈਗਾ, ਮੈਨੂੰ ਇੱਦਾਂ ਦੀ ਕੋਈ ਗੱਲ ਨਹੀਂ ਲੱਗਦੀ ਹੈਗੀ ਕਿ ਜਿੰਨੀ ਵੀ ਵਕੀਲ ਭਾਈਚਾਰੇ ਨੂੰ ਗ੍ਰਾਂਟ ਚਾਹੀਦੀ ਹੋਊ, ਸਾਡੇ ਮੰਤਰੀ ਤਾਂ ਸਾਡੇ ਆਪਣੇ ਭਰਾ ਨੇ, ਕੋਈ ਇੱਦਾਂ ਦੀ ਗੱਲ ਨਹੀਂ ਲੱਗਦੀ। ਜਿੰਨੀ ਵੀ ਗ੍ਰਾਂਟ ਚਾਹੀਦੀ ਉਹ ਮੈਨੂੰ ਸਰਕਾਰ ਵੱਲੋਂ ਦਿੱਤੀ ਜਾਊਗੀ। ਮੰਤਰੀ ਜੀ ਨੇ ਵਿਸ਼ਵਾਸ ਦਿਵਾਇਆ, ਮੈਂ ਮੰਤਰੀ ਦਾ ਇਸ ਗੱਲ ਤੋਂ ਵੀ ਧੰਨਵਾਦ ਕਰਦਾ। Thank you very much.